ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ Nawanshahr Doaba YouTube channel ਤੋਂ ਕਸ਼ਮੀਰੀ ਲਾਲ ਕੈਂਤ ਗਰਚਾ। ਤੁਸੀਂ ਅਕਸਰ ਹੀ ਸਾਡੀਆਂ ਖਬਰਾਂ ਚੈਨਲ ਤੇ ਦੇਖਦੇ ਰਹਿੰਦੇ ਹੋ, ਪਰ ਬੇਹੱਦ ਹੀ ਦੁੱਖ ਦੀ ਗੱਲ ਆ ਕਿ ਸਾਡਾ ਜਿਹੜਾ ਪੰਜਾਬ ਆ, ਖਾਸ ਕਰਕੇ ਧਰਨੇ ਮੁਜ਼ਾਹਰਿਆਂ ਦਾ ਬਣ ਕੇ ਰਹਿ ਗਿਆ ਆ। ਤਰੱਕੀ ਦਾ ਕਿਸੇ ਪਾਸੇ ਕੋਈ ਨਾਮੋ ਨਿਸ਼ਾਨ ਨਹੀਂ ਦਿਸਦਾ ਹੈਗਾ। ਧਰਨੇ, ਮੁਜ਼ਾਹਰੇ, ਸੜਕਾਂ ਜਾਮ, ਦੁਕਾਨਾਂ ਬੰਦ, ਇਹੀ ਸਭ ਕੁਝ ਜਿਹੜਾ ਆ ਆਮ ਲੋਕਾਂ ਦੇ ਪੱਲੇ ਪੈ ਰਿਹਾ ਆ। ਹੁਣ ਦੇਖੋ ਤੁਸੀਂ ਕਿ ਡੱਲੇਵਾਲ ਸਾਹਿਬ ਜਿਹੜੇ ਆ, ਕਿੰਨੇ ਸਮੇਂ ਦੇ ਉੱਪਰ, ਚਾਲੀ ਦਿਨ ਤੋਂ ਉੱਪਰ ਹੋ ਚੱਲੇ ਆ, ਮਰਨ ਵਰਤ 'ਤੇ ਬੈਠੇ ਹੋਏ ਹੈਗੇ ਆ, ਔਰ ਕੋਈ ਵੀ ਰਿਸਪੌਂਸ ਨਹੀਂ ਆ ਸਰਕਾਰਾਂ ਵੱਲੋਂ। ਸਾਨੂੰ ਇੱਕ ਗੱਲ ਸਮਝ ਨਹੀਂ ਆਉਂਦੀ ਹੈਗੀ ਕਿ ਸਰਕਾਰਾਂ ਨੂੰ ਕਿਸਾਨ ਕਹਿ ਰਹੇ ਆ ਕਿ ਗੱਲਬਾਤ ਕੀਤੀ ਜਾਵੇ, ਔਰ ਸਰਕਾਰਾਂ ਕਹਿ ਰਹੀਆਂ ਕਿ ਅਸੀਂ ਗੱਲਬਾਤ ਕਰਨ ਨੂੰ ਤਿਆਰ ਹੈਗੇ ਆ। ਹੁਣ ਇੱਕ ਗੱਲ ਜਿਹੜੀ ਆ, ਇਹ ਤਾਂ ਸਮਝ ਤੋਂ ਪਰੇ ਹੈਗੀ ਆ। ਕਿਸਾਨਾਂ ਨੇ ਕੁਝ ਸਾਲ ਪਹਿਲਾਂ ਧਰਨੇ ਮੁਜ਼ਾਹਰੇ ਕੀਤੇ ਦਿੱਲੀ ਦੇ ਵਿੱਚ, ਇੱਕ ਸਾਲ ਤੋਂ ਉੱਪਰ ਕਰੀਬ ਜਿਹੜਾ ਆ ਉਹ ਮ- ਧਰਨਾ ਮੁਜ਼ਾਹਰਾ ਚੱਲਿਆ, ਔਰ ਕਈ ਵਾਰ ਜਿਹੜੀ ਆ ਗੱਲਬਾਤ ਸਰਕਾਰ ਦੇ ਨੁਮਾਇੰਦਿਆਂ ਨਾਲ ਕੀਤੀ ਗਈ ਆ। ਹੁਣ ਵੀ ਉਹੀ ਕੰਮ ਕਿ ਧਰਨੇ ਮੁਜ਼ਾਹਰੇ ਤੇ ਚੱਲ ਰਹੇ ਨੇ, ਡੱਲੇਵਾਲ ਸਾਹਿਬ ਬੈਠੇ ਹੋਏ ਨੇ, ਇੱਕ ਵਿਅਕਤੀ, ਬਜ਼ੁਰਗ ਵਿਅਕਤੀ ਆਪਣੀਆਂ ਮੰਗਾਂ ਨੂੰ ਲੈ ਕੇ ਮੌਤ ਦੇ ਮੂੰਹ ਦੇ ਵਿੱਚ ਬੈਠਾ ਹੋਇਆ ਆ। ਪਰ ਫਿਰ ਵੀ ਇੱਥੇ ਸਵਾਲ ਕੀ ਹੋ ਰਿਹਾ ਆ, ਗੱਲ ਕੀ ਹੋ ਰਹੀ ਆ ਜੀ? ਗੱਲਬਾਤ ਦਾ ਸਿਲਸਿਲਾ ਜਾਰੀ ਰਹਿਣਾ ਚਾਹੀਦਾ ਆ, ਗੱਲਬਾਤ ਦੇ ਨਾਲ ਮਸਲੇ ਹੱਲ ਹੋਣੇ ਹੈਗੇ ਆ। ਇਹ ਸਮਝ ਨਹੀਂ ਆਉਂਦੀ ਹੈਗੀ, ਕਿਸਾਨਾਂ ਨੇ ਜਦ ਦੱਸ ਹੀ ਦਿੱਤਾ ਆ ਕਿ ਸਾਡੀਆਂ ਤਾਂ ਭਾਈ ਆਹ ਮੰਗਾਂ ਹੈਗੀਆਂ, ਤੇ ਗੱਲਬਾਤ ਮੈਨੂੰ ਨਹੀਂ ਸਮਝ ਆਉਂਦੀ ਹੈਗੀ। ਇੱਕ ਦੌਰ ਦੀ ਗੱਲਬਾਤ, ਦੋ ਦੌਰ ਦੀ ਗੱਲਬਾਤ, ਤਿੰਨ ਦੌਰ ਦੀ ਗੱਲਬਾਤ, ਵੀਹ ਦੌਰ ਦੀ ਗੱਲਬਾਤ, ਇਹ ਗੱਲਬਾਤ ਕਾਹਦੀ ਕਰਨੀ ਹੈ? ਸਿੱਧੇ ਤੌਰ ਤੇ ਮੋਦੀ ਸਰਕਾਰ ਆਪਣਾ ਫੈਸਲਾ ਦੇਵੇ। ਜੇ ਤਾਂ ਭਾਈ ਇਹ ਮੰਗਾਂ ਮੰਨਣ ਯੋਗ ਆ ਤਾਂ ਹਾਂ ਕਰ ਦੋ, ਨਹੀਂ ਮੰਨਣ ਯੋਗ ਕੋਰੀ ਨਾ ਕਰ ਦੋ, ਕਿਸਾਨ ਕੋਈ ਆਪਣੇ ਉਪਰਾਲੇ ਕਰਨ। ਸਰਕਾਰਾਂ ਜਿਹੜੀਆਂ ਆ, ਇਹ ਬਣਾਈਆਂ ਕਿਹਨੇ ਆ? ਪਬਲਿਕ ਨੇ ਬਣਾਈਆਂ ਆ। ਤੇ ਇਹ ਤੇ ਫਿਰ ਅੰਗਰੇਜ਼ੀ ਰਾਜ ਤੋਂ ਵੀ ਉੱਪਰ ਕੰਮ ਹੋ ਗਿਆ।
ਕਿ ਭਾਈ ਗੱਲਬਾਤ ਕਰੀ ਚੱਲੋ, ਮੰਗ ਅਸੀਂ ਮੰਨਣੀ ਨਹੀਂ, ਭਰੋਸਾ ਅਸੀਂ ਦੇਈ ਜਾਂਦੇ ਹਾਂ, ਕਿਸਾਨ ਧਰਨਾ ਚੱਕ ਲੈਂਦੇ ਹੈਗੇ ਆ। ਬੜੀ ਹੀ ਹੈਰਾਨਗੀ ਦੀ ਗੱਲ ਹੈਗੀ ਆ। ਸਰਕਾਰ ਨੂੰ ਜਦ ਪਤਾ ਆ ਕਿ ਕਿਸਾਨਾਂ ਦੀਆਂ ਮੰਗਾਂ ਹੀ ਇਹ ਹੈਗੀਆਂ ਅਤੇ ਕਿਸਾਨਾਂ ਨੂੰ ਵੀ ਪਤਾ ਹੈਗੀਆਂ ਕਿ ਸਾਡੀਆਂ ਮੰਗਾਂ ਹੀ ਇਹ ਹੈਗੀਆਂ ਆ, ਅਤੇ ਰੋਜ਼-ਰੋਜ਼ ਦੇ ਰੋਜ਼-ਰੋਜ਼ ਦੇ ਕਦੀ ਮਹੀਨੇ ਬਾਅਦ, ਕਦੀ ਛੇ ਮਹੀਨੇ ਬਾਅਦ ਧਰਨੇ ਮੁਜ਼ਾਹਰੇ, ਧਰਨੇ ਮੁਜ਼ਾਹਰੇ, ਇਹ ਸਮਝ ਤੋਂ ਪਰੇ ਹੈਗੀ ਆ ਗੱਲ। ਕੰਮ ਕੀ ਆ, ਇੱਕ ਦਿਨ ਦੇ ਵਿੱਚ ਸਾਰਾ ਹੋ ਸਕਦਾ ਆ, ਇੱਕ ਦਿਨ ਦੇ ਵਿੱਚ ਕੀ ਅੱਧੇ ਘੰਟੇ 'ਚ ਹੋ ਸਕਦਾ ਆ। ਇੰਨੇ ਸਾਲਾਂ ਤੋਂ ਕਿਸਾਨ ਆਪਣੀਆਂ ਮੰਗਾਂ ਲੈ ਕੇ ਬੈਠੇ ਹੋਏ ਹੈਗੇ ਆ, ਪਰ ਸਰਕਾਰ ਜਿਹੜੀ ਆ ਲਾਰੇ ਲੱਪੇ ਇਹਨੂੰ ਕਹਿ ਸਕਦੇ ਆ, ਗੁੰਮਰਾਹ ਕਰਨ ਕਹਿ ਸਕਦੇ ਹੈਗੇ ਆ, ਚਾਰ ਸੌ ਵੀਹ ਕਹਿ ਸਕਦੇ ਆ ਇਸ ਕੰਮ ਨੂੰ ਅਸੀਂ ਕਿ ਲਾਰੇ ਲਾਈ ਚਲੋ, ਕਿਸਾਨ ਧਰਨੇ ਤੋਂ ਉੱਠ ਖੜ੍ਹਨ, ਫਿਰ ਪੰਜ ਛੇ ਮਹੀਨੇ ਚੰਗ ਨਿਕਲ ਜਾਣ, ਵੋਟਾਂ ਆ ਜਾਣ, ਫਿਰ ਉਹੀ ਘਸਮਾਨ ਹੋ ਜਾਵੇ। ਹੁਣ ਕਿਸਾਨਾਂ ਦੀ ਜਿੱਥੇ ਕਮੀ ਹੈਗੀ ਆ, ਜਥੇਬੰਦੀਆਂ ਦਾ ਆਪਸੀ ਤਾਲਮੇਲ ਨਹੀਂ ਹੈਗਾ, ਸਰਕਾਰਾਂ ਨੂੰ ਹੁੰਗਾਰਾ ਇਹ ਖੁਦ ਹੀ ਦੇ ਰਹੀਆਂ ਹੈਗੀਆਂ ਆ। ਮੈਂ ਕਵਰੇਜ ਪਿੱਛੇ ਜੇ ਕੀਤੀ ਸੀਗੀ, ਪਿੱਛੇ ਜੇ ਇਹਨਾਂ ਨੇ ਪੰਜਾਬ ਬੰਦ ਕੀਤਾ ਸੀਗਾ, ਮੇਰੀ ਕਈ ਸੀਨੀਅਰ ਲੀਡਰਾਂ ਨਾਲ ਗੱਲ ਹੋਈ ਆ, ਕਹਿੰਦੇ ਜੀ ਅਸੀਂ ਤਾਂ ਇਹਨਾਂ ਦੇ ਉੱਦਾਂ ਦਾ ਨਾਲ ਹੈ ਨਹੀਂ ਗੇ, ਪਰ ਡੱਲੇਵਾਲ ਸਾਹਿਬ ਦੇ ਜਿੱਦਾਂ ਬੈਠੇ ਹੋਏ ਨੇ, ਹਮਦਰਦੀ ਤੌਰ 'ਤੇ ਅਸੀਂ ਨਾਲ ਹੈਗੇ ਆ। ਇਹ ਇਹ ਕਿਆ ਕਿਆ ਮਾਮਲੇ ਹੈਗੇ ਆ? ਦੇਖਿਆ ਜਾਵੇ ਕਿਉਂ ਕਿਸਾਨ ਲਾਰੇ ਲੱਪਿਆਂ ਦੇ ਵਿੱਚ ਆਏ ਹੋਏ ਆ, ਕਿਉਂ ਆਪਣੀ ਜਾਨ ਗਵਾਉਣ ਦੇ ਉੱਪਰ ਡੱਲੇਵਾਲ ਸਾਹਿਬ ਬੈਠੇ ਹੋਏ ਹੈਗੇ ਆ? ਕੀ ਆਪਣੀ ਜਾਨ ਦੇ ਕੇ ਮੰਗਾਂ ਨੂੰ ਪੂਰੀਆਂ ਹੋ ਜਾਣਗੀਆਂ? ਸਰਕਾਰ ਨੇ ਕੀ ਕਰੂੰਗਾ? ਜੇ ਰੱਬ ਨਾ ਕਰੇ ਕੋਈ ਅਣਹੋਣੀ ਹੋ ਜਾਂਦੀ ਆ ਤਾਂ ਮੁਸ਼ਕਲ ਕਿਸ ਨੂੰ ਆਉਣੀ ਆ? ਸਾਡੇ ਆਮ ਲੋਕਾਂ ਨੂੰ ਆਉਣੀ ਆ, ਕਿਉਂਕਿ ਕਿਸਾਨਾਂ ਵੱਲੋਂ ਜਿਹੜਾ ਵਿਦਰੋਹ ਹੈਗਾ ਤਿੱਖਾ ਕਰ ਦੇਣਾ ਹੈਗਾ ਆ, ਵਿਰੋਧਤਾ ਤਿੱਖੀ ਹੋ ਜਾਊਗੀ, ਸੜਕਾਂ ਜਾਮ ਕਰ ਦੇਣਗੇ, ਦੁਕਾਨਾਂ ਬੰਦ ਹੋ ਜਾਣਗੀਆਂ। ਪਰ ਨੁਕਸਾਨ ਕਿਸ ਦਾ ਹੋ ਰਿਹਾ? ਪੰਜਾਬ ਅਤੇ ਆਮ ਜਨਤਾ ਦਾ ਹੋ ਰਿਹਾ ਹੈਗਾ ਆ। ਦੂਸਰੇ ਪਾਸੇ ਪਬਲਿਕ ਵੀ ਜਿਹੜੀ ਹੈਗੀ ਆ, ਕਿਸਾਨ ਮੰਨਣ ਨਾ ਮੰਨਣ, ਅਸੀਂ ਅਕਸਰ ਗੱਲਾਂ ਬਾਤਾਂ ਲਾਉਂਦੇ ਰਹਿੰਦੇ ਹਾਂ, ਅਸੀਂ ਦੇਖਿਆ ਕਿ ਲੋਕ ਕਿੱਦਾਂ ਪਰੇਸ਼ਾਨ ਹੁੰਦੇ ਨੇ। ਲੋਕ ਕਹਿੰਦੇ ਸਾਡਾ ਇਸ ਵਿੱਚ ਕੀ ਕਸੂਰ ਹੈਗਾ, ਅਸੀਂ ਕਿਹੜੀ ਗਲਤੀ ਕਰ ਦਿੱਤੀ ਹੈਗੀ ਆ? ਕਿਸਾਨਾਂ ਦੀਆਂ ਆਪਣੀਆਂ ਮੰਗਾਂ ਆ, ਪੰਜਾਬ ਦੇ ਵਿੱਚ ਬੈਠੇ ਆ, ਪ- ਪੰਜਾਬ ਦਾ ਹਜ਼ਾਰਾਂ ਕਰੋੜ ਰੁਪਏ ਦਾ ਜਦੋਂ ਵੀ ਬੰਦ ਹੁੰਦਾ ਆ, ਨੁਕਸਾਨ ਹੋ ਰਿਹਾ, ਸਰਕਾਰ ਨੂੰ ਕੀ ਫਰਕ ਪੈਣਾ ਇਹਦੇ ਵਿੱਚ? ਸਰਕਾਰ ਨੇ ਤਾਂ ਕੁਝ ਨਹੀਂ ਆ, ਟੈਕਸਾਂ ਰਾਹੀਂ ਜਿਹੜਾ ਆਪਣਾ ਜਿਹੜੀ ਆ ਕੀਮਤ ਵਸੂਲ ਲੈਣੀ ਆ, ਟੈਕਸਾਂ ਰਾਹੀਂ ਆਪਣਾ ਪੈਸਾ ਪੂਰਾ ਕਰ ਲੈਣਾ ਹੈਗਾ ਆ। ਸਰਕਾਰ ਦੇ ਕੰਨ 'ਤੇ ਤਾਂ ਜੂੰ ਨਹੀਂ ਸਰਕਦੀ ਹੈਗੀ, ਚਾਹੇ ਕੋਈ ਕਿਸੇ ਵੀ ਸਟੇਟ ਦੀ ਸਰਕਾਰ ਹੋਵੇ। ਇਹ ਮੋਦੀ ਸਰਕਾਰ ਨੂੰ ਚਾਹੀਦਾ ਆ ਵੀ ਸਰਕਾਰਾਂ ਕਿਸ ਕੰਮ ਲਈ ਬਣਾਈਆਂ, ਲੋਕਾਂ ਨੂੰ ਲਾਰੇ ਲੱਪੇ ਲਗਾਉਣ ਦੇ ਲਈ ਬਣਾਈਆਂ ਹੋਈਆਂ ਆ। ਸਿੱਧੇ ਤੌਰ 'ਤੇ ਕਹਿ ਦੇਵੇ ਕਿ ਭਾਈ ਕੋਈ ਮੰਗ ਨਹੀਂ ਮੰਨੀ ਜਾਣੀ, ਆਹ ਮੰਨੀਆਂ ਜਾਣੀਆਂ, ਨਹੀਂ ਤਾਂ ਬੈਠੇ ਰਹੋ, ਤੇ ਕਿਸਾਨ ਕੋਈ ਹੋਰ ਉਪਰਾਲਾ ਕਰਨ, ਕਿਉਂ ਆਪਣੀ ਜਾਨ ਨੂੰ ਦਾਅ ਦੇ ਉੱਪਰ ਲਾਉਣ?
ਇਹ ਸਰਕਾਰਾਂ ਜਿਹੜੀਆਂ ਆ, ਕਈ ਕਈ ਸਾਲ ਜੇਕਰ ਉੱਦਾਂ ਦੇਸ਼ ਦੀ ਤਰੱਕੀ ਹੋ ਰਹੀ ਆ, ਦੇਸ਼ ਦੀ ਤਰੱਕੀ ਹੋ ਰਹੀ ਆ, ਸਵਾਹ ਤਰੱਕੀ ਹੋ ਰਹੀ ਆ, ਮੈਂ ਇਹ ਸ਼ਬਦ ਵਰਤਾਂਗਾ। ਕਾਹਦੀ ਤਰੱਕੀ ਹੋ ਰਹੀ ਹੈਗੀ ਆ? ਹਰ ਰੋਜ਼ ਦੇ ਜਾਮ, ਧਰਨੇ, ਮੁਜ਼ਾਹਰੇ, ਮੰਗਾਂ ਨੂੰ ਲੈ ਕੇ ਸਰਕਾਰ ਤੱਕ ਪਹੁੰਚਣਾ ਪਵੇ, ਇਹ ਕਿਹੜੀਆਂ ਗੱਲਾਂ ਹੈਗੀਆਂ? ਇੱਕ ਦਿਨ ਦੇ ਵਿੱਚ ਮੀਟਿੰਗ ਛੱਡੋ, ਸੱਦੋ, ਮਤਾ ਪਾਸ ਕਰੋ, ਕੀ ਹੋ ਸਕਦਾ? ਰਾਤੋਂ ਰਾਤ ਐਲਾਨ ਹੋ ਸਕਦਾ ਹੈਗਾ ਆ। ਨੀਅਤ ਅਤੇ ਨੀਤੀ ਦੇ ਵਿੱਚ ਬੜਾ ਫਰਕ ਹੈਗਾ ਆ, ਬਹੁਤ ਵੱਡਾ ਫਰਕ ਹੈਗਾ। ਪਰ ਆਪ ਜਨ ਆਮ ਜਨਤਾ ਖੱਜਲ ਖਰਾਬ ਹੋ ਰਹੀ ਹੈ ਨਾ ਇਹਦੇ ਵਿੱਚ। ਅਸੀਂ ਇਹ ਨਹੀਂ ਕਹਿੰਦੇ ਕਿ ਕਿਸਾਨ ਕਰ ਰਹੇ ਆ, ਸਰਕਾਰ ਉਹਨਾਂ ਨੂੰ ਮਜਬੂਰ ਕਰ ਰਹੀ ਆ ਕਿ ਭਾਈ ਇਹ ਕੰਮ ਚੱਲਦਾ ਰਹੇ ਅਤੇ ਲੋਕਾਂ ਦਾ ਜਿਹੜਾ ਵਿਕਾਸ ਕੰਮਾਂ ਵੱਲੋਂ ਧਿਆਨ ਉਹ ਪਰੇ ਹੁੰਦਾ ਰਹੇ ਅਤੇ ਅਸੀਂ ਆਪਣੀ ਗੌਰਮੈਂਟ ਨੂੰ ਇੱਦਾਂ ਹੀ ਚਲਾਉਂਦੇ ਰਹੀਏ, ਤੁੱਕਿਆਂ ਦੇ ਨਾਲ ਹੀ, ਲਾਰਿਆਂ ਦੇ ਨਾਲ ਹੀ। ਬੇਹੱਦ ਹੀ ਸ਼ਰਮ ਦੀ ਗੱਲ ਹੈਗੀ ਆ। ਸਰਕਾਰਾਂ ਕਿਸ ਲਈ ਬਣਾਈਆਂ ਜਾਂਦੀਆਂ? ਲੋਕਾਂ ਨੂੰ ਖਰਾਬ ਕਰਨ ਲਈ ਬਣਾਈਆਂ ਜਾਂਦੀਆਂ। ਧਰਨੇ ਮੁਜ਼ਾਹਰੇ ਹੋਣੇ ਹੀ ਨਾ। ਸਰਕਾਰ ਆਪਣੀਆਂ ਨੀਤੀਆਂ ਹੀ ਇਹੋ ਜਿਹੀਆਂ ਲਿਆਵੇ ਕਿ ਕੋਈ ਵੀ ਮੁਲਾਜ਼ਮ ਵਰਗ, ਕੋਈ ਵੀ ਵਿਅਕਤੀ ਕੋਈ ਧਰਨੇ ਮੁਜ਼ਾਹਰੇ 'ਤੇ ਬੈਠੇ ਹੀ ਨਾ। ਪਰ ਨਹੀਂ, ਧਰਨੇ ਮੁਜ਼ਾਹਰਿਆਂ ਨੂੰ ਜਿਹੜਾ ਦੌਰ ਹੈਗਾ, ਇਹ ਸਰਕਾਰਾਂ ਨੇ ਆਪ ਖੁਦ ਬਣਾਇਆ ਹੋਇਆ ਆ। ਠੀਕ ਹੈ ਜੀ। ਅਤੇ ਇੱਕ ਪਾਸੇ ਆ ਰੋਡਵੇਜ ਮੁਲਾਜ਼ਮ ਆ, ਇਹਨਾਂ ਦੀਆਂ ਹੜਤਾਲਾਂ, ਇਹਨਾਂ ਦੇ ਚੱਕੇ ਜਾਮ ਹੋਏ, ਪੰਜਾਬ ਰੋ ਪੰਜਾਬ ਰੋਡਵੇਜ ਦੀਆਂ ਬੱਸਾਂ ਬੰਦ ਹੋਈਆਂ। ਅਸੀਂ ਦੇਖਿਆ ਜਾ ਕੇ ਲੋਕਾਂ ਨੂੰ ਖੱਜਲ ਖਰਾਬੀ ਕਿੰਨੀ ਹੁੰਦੀ ਰਹੀ ਹੈਗੀ ਆ। ਕੀ ਖੱਜਲ ਖਰਾਬੀ ਕਰਨਾ ਹੀ ਸਰਕਾਰਾਂ ਦਾ ਕੰਮ ਆ ਲੋਕਾਂ ਨੂੰ? ਕੀ ਮੰਗਾਂ ਜਿਹੜੀਆਂ ਆ, ਦੇਖੋ ਵੋਟਾਂ ਤੋਂ ਪਹਿਲਾਂ ਚਾਹੇ ਮੋਦੀ ਸਰਕਾਰ ਆ, ਚਾਹੇ ਕੋਈ ਐਮ ਐਲ ਏ ਆ, ਚਾਹੇ ਕੋਈ ਮੰਤਰੀ ਆ, ਚਾਹੇ ਕੋਈ ਮੁੱਖ ਮੰਤਰੀ ਹੈਗੇ ਆ, ਵੋਟਾਂ ਤੋਂ ਪਹਿਲਾਂ ਲੋਕਾਂ ਦੇ ਦਰਾਂ ਤੱਕ ਜਾਂਦੇ ਆ, ਅਸੀਂ ਤੁਹਾਡੇ ਆ, ਅਸੀਂ ਤੁਹਾਨੂੰ ਮਿਲਣਾ ਚਾਹੁੰਦੇ ਆ, ਤੁਹਾਡੇ ਨਾਲ ਲੈ ਕੇ ਚੱਲਾਂਗੇ। ਅਤੇ ਫਿਰ ਕੀ ਹੋ ਜਾਂਦਾ ਬਈ? ਕਿਹੜੀ ਐਡੀ ਗਾਜ ਡਿੱਗ ਜਾਂਦੀ ਆ? ਅਤੇ ਜਦੋਂ ਮੁਜ਼ਾਹਰਾਕਾਰੀ, ਧਰਨਾਕਾਰੀ ਤੁਹਾਨੂੰ ਮਿਲਣਾ ਚਾਹੁੰਦੇ ਹੈਗੇ ਆ, ਤਾਂ ਪਹਿਲਾਂ ਤਾਂ ਉਹਨੂੰ ਛੇ ਛੇ ਮਹੀਨੇ ਉਹਨਾਂ ਨੂੰ ਵਕਤ ਹੀ ਨਹੀਂ ਦਿੰਦੇ। ਜਦੋਂ ਧਰਨਾ ਮੁਜ਼ਾਹਰਾ ਸਿਖਰਾਂ 'ਤੇ ਪਹੁੰਚ ਜਾਂਦਾ, ਫਿਰ ਤੁਸੀਂ ਕਹਿ ਦਿੰਦੇ ਆ ਅਸੀਂ ਜੀ ਮੀਟਿੰਗ ਦਾ ਸੱਦਾ ਦੇਵਾਂਗੇ। ਉਹ ਮੀਟਿੰਗਾਂ ਕਰਨੀਆਂ ਕਿਉਂ ਆ? ਮੀਟਿੰਗਾਂ ਦੀ ਲੋੜ ਹੀ ਕੀ ਹੈਗੀ ਆ? ਮੰਗਾਂ ਦਾ ਤੁਹਾਨੂੰ ਪਤਾ ਹੀ ਹੁੰਦਾ ਆ, ਚਾਹੇ ਉਹ ਕੋਈ ਵੀ ਮਹਿਕਮਾ ਕਰਦਾ ਹੈਗਾ। ਜਦ ਮੰਗਾਂ ਦਾ ਪਤਾ ਹੀ ਹੁੰਦਾ ਆ ਤਾਂ ਮੀਟਿੰਗਾਂ ਦੀ ਕੀ ਜ਼ਰੂਰਤ ਪਈ ਹੈਗੀ ਆ? ਕਿਉਂ ਆਮ ਜਨਤਾ ਨੂੰ ਖੱਜਲ ਖਰਾਬੀ ਕਰਦੇ ਪਏ ਹੈਗੇ ਆ? ਦੇਸ਼ ਦਾ ਦੇਸ਼ ਤੇ ਪਹਿਲਾਂ ਹੀ ਪਿਛੜ ਚੁੱਕਾ ਹੈਗਾ ਆ, ਨਸ਼ੇ ਦੀ ਦਲਦਲ ਦੇ ਵਿੱਚ ਫਸ ਚੁੱਕਾ ਆ, ਨੌਜਵਾਨ ਗੁੰਮਰਾਹ ਹੋ ਰਹੇ ਆ, ਨੌਕਰੀਆਂ ਮਿਲ ਨਹੀਂ ਰਹੀਆਂ ਹੈਗੀਆਂ। ਪੰਜਾਬ ਸਰਕਾਰ ਨੇ ਕਿਆ ਕਰ ਦਿੱਤਾ? ਇੱਕ ਬਿਜਲੀ ਦਾ ਬਿੱਲ ਮਾਫ ਕਰਕੇ ਆਪਣੀ ਹੈਂਕੜੀ ਦਿਖਾ ਰਹੇ ਹੈਗੇ ਆ। ਹਸਪਤਾਲਾਂ ਦੇ ਵਿੱਚ ਚਲ ਜਾਓ, ਆ ਡਿਲੀਵਰੀ ਕੇਸ ਆਉਣ ਵਾਲੇ ਸਮੇਂ ਦੇ ਵਿੱਚ ਲੋਕਾਂ ਨੇ ਕਹਿਣਾ ਕਿ ਬੱਚੇ ਹੀ ਨਾ ਕਰੋ।
ਉਹਨਾਂ ਦੇ ਕੰਟੈਕਟ ਹੋਏ ਹੁੰਦੇ ਆ। ਜੇ ਆਪਰੇਸ਼ਨ ਕੇਸ ਹੋਣਾ ਹੁੰਦਾ ਤਾਂ ਚੱਕ ਕੇ ਰੈਫਰ ਕਰ ਦਿੰਦੇ ਪ੍ਰਾਈਵੇਟ ਸਕੂਲਾਂ, ਸੋਰੀ ਮਾਫ ਕਰਨਾ, ਕਾ ਆਪਣੇ ਹਸਪਤਾਲਾਂ ਨੂੰ। ਹਸਪਤਾਲ ਵਾਲੇ ਪੇ ਪੰਜਾਹ ਪੰਜਾਹ, ਸੱਠ ਸੱਠ, ਸੱਠ ਹਜ਼ਾਰ ਰੁਪਈਆ ਬਟੋਰਦੇ ਹੈਗੇ ਆ। ਹੁਣ ਮੈਂ ਆਪਣੇ ਜ਼ਿਲ੍ਹੇ ਦੀ ਗੱਲ ਕਰ ਦਿੰਦਾ, ਸਾਡੇ ਔੜ ਹੈਗਾ, ਨੋਰਮਲ ਕੇਸ ਹੁੰਦੇ ਆ ਡਿਲੀਵਰੀ, ਮੁਕੰਦਪੁਰ ਹੈਗਾ, ਨੋਰਮਲ ਕੇਸ ਹੁੰਦੇ ਆ, ਅਤੇ ਜੇ ਆਪਰੇਸ਼ਨ ਕੇਸ ਹੋਣਾ ਹੋਵੇ ਤਾਂ ਉਹ ਨਵੇਂ ਸ਼ਹਿਰ ਦੇ ਵਿੱਚ ਹੋਵੇ। ਵੀ ਇਹ ਕਾਹਲੇ ਖੋਲ੍ਹੇ ਹੋਏ ਆ ਜਿਨ੍ਹਾਂ ਨੂੰ ਤੀਹ ਤੀਹ, ਪੈਂਤੀ ਪੈਂਤੀ ਪਿੰਡ ਲੱਗਦੇ ਹੋਏ ਹੈਗੇ ਆ? ਇਹ ਕਾਹਦੀ ਤਰੱਕੀ ਹੈਗੀ ਆ? ਇਹ ਕਾ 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 ਕਾਹ ਕਾ ਕਾਹਦੀਆਂ ਹਿੰਕੜੀਆਂ ਹੈਗੀਆਂ? ਕਾਹਦੇ ਦਾਅਵੇ ਕਰਦੇ ਪਏ ਆ, ਅਸੀਂ ਦੇਸ਼ ਦਾ ਆਹ ਕਰ ਦਿੱਤਾ, ਅਸੀਂ ਪੰਜਾਬ ਦਾ ਆਹ ਕਰ ਦਿੱਤਾ ਹੈਗਾ ਆ? ਮੰਗਾਂ ਮੰਨਣੀਆਂ ਆ ਤਾਂ ਸਿੱਧਾ ਹੀ ਕਹਿ ਦਿਓ, ਰਾਤੋਂ ਰਾਤ ਪਾਸ ਕਰੋ, ਭਾਈ ਐ ਮੰਗਾਂ ਮੰਨ ਹੋਣੀਆਂ, ਬਾਕੀ ਕੁਛ ਨਹੀਂ ਤੁਹਾਡਾ ਹੋਣਾ ਹੈਗਾ। ਵੀ ਕਿਸਾਨ ਆਪਣਾ ਰਸਤਾ ਦੇਖਣ, ਰੋ ਮੁਲਾਜ਼ਮ ਆਪਣਾ ਰਸਤਾ ਦੇਖਣ, ਉਹਨਾਂ ਨੇ ਕੀ ਕਰਨਾ। ਅਤੇ ਇੱਕ ਗਲਤੀਆਂ ਜਿਹੜੀਆਂ ਕਿਸਾਨਾਂ ਦੀ ਵੀ ਹੈਗੀਆਂ, ਧਰਨਾਕਾਰੀਆਂ ਦੀ ਵੀ ਹੈਗੀਆਂ, ਮੁਜ਼ਾਹਰਾਕਾਰੀਆਂ ਦੀ ਵੀ ਹੈਗੀਆਂ, ਜ਼ਿਲ੍ਹਾ ਬਾਈ ਬੰਦ ਕਰਨਾ ਸ਼ੁਰੂ ਕਰ ਦਿੰਦੇ ਹੈਗੇ ਆ। ਉਹ ਸਰਕਾਰਾਂ ਦਾ ਉਹਨਾਂ 'ਤੇ ਤੁਹਾਡਾ ਕੀ ਅਸਰ ਪੈ ਜਾਣਾ ਆ? ਸਰਕਾਰ ਨੂੰ ਘਾਟਾ ਪਏਗਾ, ਉਹ ਟੈਕਸਾਂ ਦੇ ਉੱਪਰ ਸਾਡੇ ਠੋਕ ਦਊਗੀ। ਜੇ ਕਰਨੀ ਆ ਤਾਂ ਇਹਨਾਂ ਦੇ ਜਿਹੜੇ ਮੌਜੂਦਾ ਵਿਧਾਇਕ ਹੈਗੇ ਆ, ਜਾਓ ਉਹਨਾਂ ਦੀਆਂ ਕੋਠੀਆਂ ਦੇ ਅੱਗੇ, ਘੇਰੋ ਉਹਨਾਂ ਦੀਆਂ ਕੋਠੀਆਂ ਨੂੰ। ਇਹ ਸੜਕਾਂ ਜਾਮ ਕਰਕੇ, ਰਸਤੇ ਬੰਦ ਕਰਕੇ, ਸਟ੍ਰਾਈਕਾਂ ਕਰਕੇ ਇਹਦੇ ਨਾਲ ਕੀ ਹੋ ਜਾਣਾ ਆ? ਅੱਜ ਤੱਕ ਹੋਇਆ ਕੁਛ ਤੁਹਾਡਾ? ਦੱਸੋ ਕਿਹੜੀ ਮੰਗ ਮੰਨ ਹੋ ਗਈ ਆ? ਲਾਰਿਆਂ ਤੋਂ ਸਿਵਾ ਤੁਹਾਡੇ ਪੱਲੇ ਕੀ ਪਿਆ ਹੈਗਾ ਆ? ਹੋ ਸਕਦਾ ਮੇਰੀਆਂ ਇਹ ਗੱਲਾਂ ਤੁਹਾਨੂੰ ਸਾਰਿਆਂ ਨੂੰ ਕੌੜੀਆਂ ਲੱਗਣ। ਹਿੰਮਤ ਕਿਉਂ ਨਹੀਂ ਕਰਦੇ ਹੈਗੇ? ਇਹਨਾਂ ਦੇ ਵਿਧਾਇਕਾਂ ਨੂੰ ਘੇਰੋ, ਬੈਠੇ ਰਹੋ ਉਹਨਾਂ ਦੀਆਂ ਕੋਠੀਆਂ ਦੇ ਅੱਗੇ, ਨਾ ਨਿਕਲਣ ਦਿਓ, ਨਾ ਵੜਨ ਦਿਓ ਅੰਦਰ, ਫਿਰ ਪਤਾ ਲੱਗੂਗਾ। ਆਮ ਵਿਧਾਇਕ ਜਾਂ ਜਿੰਨੇ ਵੀ ਹੈਗੇ ਲੀਡਰ, ਇਹ ਤੇ ਆਪਣੀ ਐਸ਼ ਕਰ ਰਹੇ ਆ, ਘੁੰਮ ਫਿਰ ਰਹੇ ਆ, ਇਹਨਾਂ ਨੂੰ ਤਾਂ ਕੋਈ ਫਰਕ ਨਹੀਂ ਪੈਂਦਾ, ਪਰ ਤਕਲੀਫ ਦੇ ਵਿੱਚ ਕੀ ਆ? ਆਮ ਜਨਤਾ ਹੈਗੀ ਆ ਨਾ। ਇਸ ਕਰਕੇ ਜਿੰਨੇ ਵੀ ਮੁਜ਼ਾਹਰਾਕਾਰੀ ਆ, ਧਰਨਾਕਾਰੀ ਹੈਗੇ ਆ, ਇਹਨਾਂ ਨੂੰ ਆਪਣੀ ਨੀਤੀ ਬਦਲਣੀ ਪਏਗੀ, ਕਿਉਂਕਿ ਨਹੀਂ ਤਾਂ ਲੋਕੀ ਖਿਲਾਫ ਹੋ ਰਹੇ ਆ ਇਹਨਾਂ ਦੇ। ਇਹ ਬੇਸ਼ੱਕ ਟੈਲੀਵਿਜ਼ਨਾਂ 'ਤੇ ਕਹੀ ਜਾਣ ਜਾਂ ਗੱਲਾਂ ਬਾਤਾਂ ਕਰੀ ਜਾਣ ਕਿ ਸਾਡੇ ਕੋਈ ਖਿਲਾਫ ਨਹੀਂ ਹੋ ਰਿਹਾ, ਅਸੀਂ ਮੀਡੀਆ ਕਵਰੇਜ ਕਰਦੇ ਹਾਂ, ਸਾਨੂੰ ਪਤਾ ਆ, ਅਸੀਂ ਆਪਣੇ ਚੈਨਲਾਂ 'ਤੇ ਦਿਖਾਉਂਦੇ ਵੀ ਹੈਗੇ ਆ। ਲੋਕ ਕਹਿੰਦੇ ਆ ਵੀ ਜਿਨ੍ਹਾਂ ਤੋਂ ਮੰਗ ਰੱਖਣੀ ਆ ਉਹਨਾਂ ਨੂੰ ਘੇਰੋ, ਆਮ ਜਨਤਾ ਨੂੰ ਕਿਉਂ ਪਰੇਸ਼ਾਨੀ ਦੇ ਰਹੇ ਹੈਗੇ ਆ? ਇਸ ਕਰਕੇ ਸਰਕਾਰਾਂ ਜਿਹੜੀਆਂ ਹੈਗੀਆਂ ਆ, ਤੁਸੀਂ ਮੀਟਿੰਗਾਂ ਕਿਉਂ ਕਰਨੀਆਂ ਬਈ? ਸਿੱਧਾ ਦੱਸੋ ਵੀ ਇੰਨੀ ਤਰੀਕ ਤੱਕ ਮੰਗਾਂ ਮੰਨਦੇ ਆ ਤਾਂ ਠੀਕ ਹੈਗੇ ਆ, ਨਹੀਂ ਤੇ ਸਾਡਾ ਫਿਰ ਅਗਲਾ ਸਟੈਪ ਉਹ ਹੋਊਗਾ, ਉਹ ਆਪਣੇ ਅਗਲੇ ਸਟੈਪ ਦੇ ਉੱਪਰ ਚੱਲ ਜਾਓ। ਆਮ ਜਨਤਾ ਨੂੰ ਘੇਰਨ ਦੀ ਬਜਾਏ, ਆਮ ਲੋਕਾਂ ਦੇ ਲੋਕਾਂ ਨੂੰ ਤਕਲੀਫ ਦੇਣ ਦੀ ਬਜਾਏ ਸਿੱਧੇ ਤੌਰ 'ਤੇ ਫੜੋ ਉਹਨਾਂ ਨੂੰ। ਅਤੇ ਸਰਕਾਰਾਂ ਨੂੰ ਸ਼ਰਮ ਆਉਣੀ ਚਾਹੀਦੀ ਹੈਗੀ ਆ, ਲੋਕਾਂ ਦੇ ਉੱਪਰ ਉਹ ਬਣਦੇ ਪਏ ਹੈਗੇ ਆ, ਲੋਕਾਂ ਨੂੰ ਗੁੰਮਰਾਹ ਕਰਦੇ ਪਏ ਆ। ਅਤੇ ਮੈਂ ਤਾਂ ਇਹ ਵੀ ਕਹਾਂਗਾ ਕਿ ਜਿਹੜੀਆਂ ਸਰਕਾਰਾਂ ਵਾਅਦੇ ਕਰ ਲੈਂਦੀਆਂ, ਲਾਰੇ ਲਾ ਦਿੰਦੀਆਂ ਆ ਅਤੇ ਬਾਅਦ ਦੇ ਵਿੱਚ ਇੱਕ ਮੀਟਿੰਗਾਂ ਦੇ ਵਿੱਚ ਉਲਝਾ ਦਿੰਦੀਆਂ ਆ। ਸਾਡਾ ਜਿਹੜਾ ਮਾਨਯੋਗ ਅਦਾਲਤਾਂ ਨੇ, ਉਹਨਾਂ ਨੂੰ ਸ਼ਿਕੰਜਾ ਇੱਕਦਮ ਕੱਸ ਦੇਣਾ ਚਾਹੀਦਾ ਹੈਗਾ ਕਿ ਭਾਈ ਤੁਸੀਂ ਆਹ ਕੀਤਾ ਸੀਗਾ, ਆਹ ਵਾਅਦੇ ਕੀਤੇ ਸੀ, ਇਹ ਕੀਤੇ ਸੀ, ਕਿ ਕਿਉਂ ਲੋਕਾਂ ਨੂੰ ਲਟਕਾ ਕੇ ਰੱਖਿਆ ਹੋਇਆ ਹੈਗਾ ਆ? ਇਸ ਕਰਕੇ ਜਿਹੜਾ ਹੈਗਾ ਆ, ਕਾਨੂੰਨ ਦੇ ਵਿੱਚ ਵੀ ਸਖਤੀ ਚਾਹੀਦੀ ਆ। ਆਮ ਲੋਕਾਂ ਦੇ ਉੱਪਰ ਸਖਤੀ ਹੋਣ ਦੀ ਬਜਾਏ, ਚਾਹੇ ਕੋਈ ਪ੍ਰਧਾਨ ਮੰਤਰੀ ਹੋਵੇ, ਚਾਹੇ ਕੋਈ ਮੁੱਖ ਮੰਤਰੀ ਹੋਵੇ, ਚਾਹੇ ਕੋਈ ਐਮ ਐਲ ਏ ਹੋਵੇ, ਠੋਕਣਾ ਚਾਹੀਦਾ ਇਹਨਾਂ ਨੂੰ ਵੀ। ਪਰ ਨਹੀਂ, ਹਦਾਇਤਾਂ ਦੇ ਦੇਣੀਆਂ ਕਿ ਭਾਈ ਡੱਲੇਵਾਲ ਦਾ ਜਿਹੜਾ ਆ ਮਰਨ ਵਰਤ ਚੁਕਾਓ, ਫਲਾਨਾ ਕਰਾਓ। ਉਹ ਜਿਨ੍ਹਾਂ ਦੀ ਵਜ੍ਹਾ ਦੇ ਕਾਰਨ ਹੋਇਆ ਆ, ਉਹਨਾਂ ਦੇ ਉੱਪਰ ਸ਼ਿਕੰਜਾ ਕਿਉਂ ਨਹੀਂ ਕੱਸਿਆ ਜਾਂਦਾ ਹੈਗਾ ਆ? ਇਸ ਤਰ੍ਹਾਂ ਦੇ ਸਵਾਲ ਬੜੇ ਹੈਗੇ ਆ। ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਤੁਹਾਨੂੰ ਹੋਰ ਵੀ ਦਿਖਾਵਾਂਗੇ। ਸੋ ਸਰਕਾਰਾਂ ਜ਼ਿਆਦਾ ਕੋਰਾ ਨਾ ਕਰ ਦੇਣ ਤੇ ਅਸੀਂ ਨਹੀਂ ਤੁਹਾਡੀਆਂ ਮੰਗਾਂ ਮੰਨਣੀਆਂ। ਅਤੇ ਕਿਸਾਨ ਵੀ ਕਿਉਂ ਕਿਉਂ ਬੈਠੇ ਹੋਏ ਆ, ਆਪਣੇ ਆਪਣੀ ਜਾਨ ਨੂੰ ਦਾਅ ਦੇ ਉੱਪਰ ਲਾ ਰਹੇ ਹੈਗੇ ਆ? ਕਿਉਂ ਆਪਣੀਆਂ ਜਾਨਾਂ ਗਵਾ ਰਹੇ ਨੇ? ਲੀਡਰ ਕਿਤੇ ਨਵੇਂ ਨਵੇਂ ਪੈ ਰੋਜ਼ ਪੈਦਾ ਹੋ ਜਾਂਦੇ ਹੈਗੇ ਆ? ਕੋਈ ਹੀ ਲੀਡਰ ਹੁੰਦਾ ਆ ਜਿਹੜਾ ਜਾਨ ਨੂੰ ਆਪਣੀ ਨੂੰ ਦਾਅ ਦੇ ਉੱਪਰ ਲਾਉਂਦਾ ਲਾਉਂਦਾ ਹੈਗਾ ਆ। ਇਹਨਾਂ ਨੂੰ ਮੰਤਰੀਆਂ ਨੂੰ ਕੀ ਫਰਕ ਪੈਣਾ? ਲੀਡਰ ਮਰ ਜਾਣਗੇ, ਇਹਨਾਂ ਦਾ ਪਰ ਰਸਤਾ ਪੱਧਰਾ ਹੋ ਜਾਊਗਾ। ਤੁਸੀਂ ਰਸਤਾ ਆਪੇ ਹੀ ਇਹਨਾਂ ਦੇ ਪੱਧਰੇ ਕਰ ਰਹੇ ਪਏ ਰਹੇ ਹੈਗੇ ਆ। ਇਸ ਕਰਕੇ ਇੱਕ ਹੀ ਫੈਸਲਾ ਕਰੋ, ਤਰੀਕ ਦਿਓ ਵੀ ਇੰਨੀ ਤਰੀਕ ਤੱਕ ਨਹੀਂ ਹੋਇਆ ਅਤੇ ਅਗਲੀ ਰਣਨੀਤੀ ਤਿਆਰ ਕਰੋ। ਅਤੇ ਸਰਕਾਰਾਂ, ਚਾਹੇ ਉਹ ਕੇਂਦਰ ਸਰਕਾਰ ਆ, ਮੋਦੀ ਸਰਕਾਰ ਆ, ਚਾਹੇ ਉਹ ਸਟੇਟਾਂ ਦੀਆਂ ਸਰਕਾਰਾਂ ਹੈਗੀਆਂ ਆ, ਇਹ ਮੀਟਿੰਗਾਂ ਦੇ ਉਲਝਾਅ ਦੇ ਵਿੱਚ ਪੈ ਪੈ ਕੇ ਸਮਾਂ ਨਾ ਬਰਬਾਦ ਕਰੋ। ਤਰੀਕ ਤੈਅ ਕੀਤੀ ਜਾਵੇ ਤਾਂ ਹੀ ਕੋਈ ਹੱਲ ਹੋਏਗਾ।